ਗੁਰੂ ਰਵਿਦਾਸ ਨੇ ਕਿਹਾ ਜਦੋਂ ਕਿ ਬੇਗਮਪੁਰਾ ਸ਼ਹਿਰ ਕਾ ਨਾਉ, ਦੁੱਖ ਅੰਦੋਹ ਨਹੀਂ ਤਹ ਠਾਉ, ਕਿ ਐਸਾ ਸ਼ਹਿਰ ਵਸਾਉਣਾ ਚਾਹੁੰਦੇ ਜਿੱਥੇ ਕੋਈ ਦੁੱਖ ਦਰਦ ਨਹੀਂ ਹੋਊਗਾ। ਕਬੀਰ ਜੀ ਨੇ ਕਿਹਾ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਖੇਤ। ਤਾਂ ਉਹ ਇਸ ਲੜਾਈ ਨੂੰ ਅੱਗੇ ਤੋਰਨ ਦੀ ਗੱਲ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਦੇ ਚਾਰ ਬੱਚੇ ਤੋਂ ਲੈ ਕੇ ਆਪਦੇ ਪਰਿਵਾਰ ਤੱਕ ਸਾਰਾ ਵਾਰਿਆ, ਤੇ ਉਹ ਲੜਾਈ ਇਸ ਨੂੰ ਤੋਰ ਰਹੇ ਕਿ ਜਿਹੜੀ ਲੁੱਟ ਖਿਲਾਫ ਲੜਾਈ, ਜਿਹੜੀ ਜ਼ੁਲਮ ਖਿਲਾਫ ਲੜਾਈ ਆ, ਉਹਨੂੰ ਅਸੀਂ ਅੱਗੇ ਤੋਰਨਾ। ਤੇ ਉਹ ਲੜਾਈ ਨਾ ਉਦੋਂ ਤੱਕ ਖਤਮ ਹੋਈ, ਉਸ ਤੋਂ ਬਾਅਦ ਕਰਤਾਰ ਸਿੰਘ ਸਰਾਭੇ ਦੇ ਰੂਪ 'ਚ, ਊਧਮ ਸਿੰਘ ਦੇ ਰੂਪ 'ਚ, ਭਗਤ ਸਿੰਘ ਦੇ ਰੂਪ 'ਚ ਉਹ ਸਾਹਮਣੇ ਆਉਂਦੀ ਰਹੀ ਹੈ। ਤੇ ਉਸੇ ਲੜਾਈ ਨੂੰ, ਉਸੇ ਜਿਹੜੇ ਜ਼ਬਰ ਜ਼ੁਲਮ ਦੀ ਜਿਹੜੀ ਗੱਲ ਸੀ, ਜੇ ਉਹਨੂੰ ਕਿਸੇ ਮਤਲਬ ਉਹਨੂੰ ਖਤਮ ਕਰਨਾ ਸੀ ਜੇ, ਤਾਂ ਉਹਦੀ ਜਿਹੜੀ ਗੱਲ ਉਹ ਅੰਬੇਦਕਰ ਨੇ ਵੀ ਕੀਤੀ। ਤੇ ਅੰਬੇਦਕਰ ਨੇ ਉਹ ਲੜਾਈ ਉਹ ਸੰਵਿਧਾਨ ਦੇ ਰੂਪ 'ਚ, ਕਾਗਜ਼ੀ ਰੂਪ 'ਚ ਜਾਂ ਸੰਘਰਸ਼ਾਂ ਦੇ ਰੂਪ ਵਿੱਚ ਵੀ ਲੜੀ ਹੈ। ਡਾਕਟਰ ਅੰਬੇਦਕਰ ਨੇ ਕਿਹਾ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਹਨਾ, ਕਿ ਸੰਘਰਸ਼ ਵੀ ਕਰਨਾ ਪੈਣਾ, ਇਕੱਲਾ ਪੜ੍ਹਨ ਨਾਲ ਜਾਂ ਇਕੱਲਾ ਜੁੜਨ ਨਾਲ ਹੀ ਹੱਲ ਨਹੀਂ ਹੋਣੀਆਂ। ਉਹ ਫਿਰ ਉਹ ਸੰਘਰਸ਼ ਵਾਲੀ ਜਿਹੜੀ ਰੀਤ ਹੈ ਸਾਡੀ, ਹਨਾ, ਪੰਜਾਬ ਦੀ ਰੀਤ ਰਹੀ ਹੈ ਜਾਂ ਇਸ ਦੇਸ਼ ਦੀ ਰੀਤ ਰਹੀ ਹੈ ਜਿਹੜੀ ਕਿ ਜ਼ਬਰ ਜ਼ੁਲਮ ਨਾਲ ਸੰਘਰਸ਼ ਰਿਹਾ ਹੈਗਾ, ਉਹ ਸਾਡੇ ਸਿੱਖ ਇਤਿਹਾਸ ਦਾ ਵੀ ਸਾਰਾ ਹੈਗਾ ਤੇ ਡਾਕਟਰ ਅੰਬੇਦਕਰ ਦਾ ਵੀ ਉਸੇ ਤਰ੍ਹਾਂ ਹੈਗਾ ਤੇ ਉਹ ਹਜੇ ਵੀ ਉਸੇ ਤਰ੍ਹਾਂ ਚੱਲਦਾ ਹੁੰਦਾ ਹੈਗਾ।
ਕਿ ਪਿੰਡਾਂ ਦੇ ਵਿੱਚ ਜਾ ਕੇ ਜੇਕਰ ਨਿਗਾਹ ਮਾਰਦੇ ਹੈਗੇ ਤੇ ਚਾਰ ਚਾਰ ਗੁਰੂ ਘਰ ਆ ਜਿਹੜੇ ਸਾਨੂੰ ਦਿਖ ਜਾਂਦੇ ਹੈਗੇ ਆ। ਰਵਿਦਾਸੀਆਂ ਦਾ ਅੱਡ ਆ, ਰਾਮਦਾਸੀਆਂ ਦਾ ਅੱਡ ਆ, ਮਜ਼੍ਹਬੀ ਸਿੱਖਾਂ ਦਾ ਅੱਡ ਆ, ਜੱਟ ਸਿੱਖਾਂ ਦਾ ਅੱਡ ਹੈਗਾ। ਜਦ ਕਿ ਉਹਨਾਂ ਨੇ ਤਾਂ ਇਹ ਕਿਹਾ ਸੀਗਾ ਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਸਾਰਿਆਂ ਨੂੰ ਇੱਕੋ ਜਿਹਾ ਪਹਿਚਾਨਣ ਦੀ ਗੱਲ ਸੀ। ਸਿੱਖ ਧਰਮ ਦੇ ਵਿੱਚ ਇਹ ਗੱਲ ਹੋਈ ਹੈਗੀ। ਪਰ ਅੰਬੇਦਕਰ ਦੀ ਵਿਚਾਰਧਾਰਾ ਇਹ ਜਿਹੜੀ ਆ ਉਹ ਸਿਰਫ ਸਿਰਫ ਉਹਨਾਂ ਨੇ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਜ਼ਿਆਦਾ ਫੋਕਸ ਰਿਹਾ ਹੈਗਾ ਉਹ ਆਮ ਤੌਰ ਦੇ ਉੱਤੇ ਜੋ ਦਲਿਤ ਕਾਸਟ ਸੀਗੀਆਂ, ਜਿੰਨੀਆਂ ਵੀ ਐਸਸੀ ਕਾਸਟ ਸੀਗੀਆਂ, ਓ ਬੀ ਸੀ ਸੀਗੀਆਂ, ਉਹਨਾਂ ਦੇ ਉੱਤੇ ਫੋਕਸ ਰਿਹਾ ਹੈਗਾ।
ਕਿ ਜਿਹੜੀ ਲੁੱਟ ਕਰਨ ਵਾਲੀ ਪੋਲਿਟਿਕਸ, ਜਿਨ੍ਹਾਂ ਨੇ ਰਾਜ ਕਰਨਾ, ਉਹਨਾਂ ਨੂੰ ਸੂਟ ਬਹੁਤ ਕਰਦਾ ਕਿ ਇਹ ਜਾਤ ਪਾਤ ਸਿਸਟਮ ਇਸ ਤਰ੍ਹਾਂ ਬਣਿਆ ਰਹੇ। ਲੋਕਾਂ ਨੂੰ ਉਹ ਜਾਤਾਂ ਦੇ ਵਿੱਚ ਵੰਡ ਕੇ ਧਰਮਾਂ ਦੇ ਵਿੱਚ ਵੰਡਣਾ ਚਾਹੁੰਦੇ ਸੀ, ਉਹਨਾਂ ਨੇ ਵੰਡਿਆ ਤੇ ਉਸ ਤੋਂ ਬਾਅਦ ਉਹਨੂੰ ਬਣਾਈ ਰੱਖਣ ਲਈ ਪੂਰਾ ਜ਼ੋਰ ਲਾਇਆ, ਜਿਹਦੇ ਚੋਂ ਜਦੋਂ ਇਹ ਸਟਰਗਲਾਂ ਰਹੀਆਂ, ਜਾਤੀ ਸਿਸਟਮ ਦੇ ਖਿਲਾਫ ਸਟਰਗਲਾਂ ਸੀ, ਬੰਦੇ ਨੂੰ ਬੰਦਾ ਸਮਝਣ ਦੀ ਜੋ ਸਟਰਗਲ ਸੀ, ਹਨਾ, ਇਹ ਜਦੋਂ ਏਕਤਾ ਦੀ ਗੱਲ ਕੀਤੀ, ਇੱਕ ਤਰ੍ਹਾਂ ਦਾ ਮਤਲਬ ਇਸ ਤਰ੍ਹਾਂ ਦਾ ਸਿਸਟਮ ਹੋਵੇ ਤਾਂ ਉਹਦੇ ਵਿੱਚ ਇਸ ਜਿਹੜਾ ਲੁੱਟ ਲੁੱਟ ਕਰਨ ਵਾਲੀ ਧਿਰ ਸੀ ਜਿਹਨੂੰ ਇਹ ਸੂਟ ਨਹੀਂ ਬੈਠਦਾ ਗਾ।
ਸਤਿੰਦਰ ਸਰਤਾਜ ਨੇ ਇੱਕ ਗੀਤ ਗਾਇਆ ਸੀਗਾ ਕਿ ਯਾਦ ਰੱਖਦਾ ਵਿਸਾਖੀ ਉਹਨੇ ਵੇਖਿਆ ਹੁੰਦਾ ਜੇ, ਰੰਗ ਕਣਕਾਂ ਦਾ ਹਰੇ ਤੋਂ ਸੁਨਹਿਰੀ ਹੋ ਗਿਆ। ਕਣਕਾਂ ਦਾ ਰੰਗ ਸੁਨਹਿਰੀ ਹੋ ਗਿਆ ਤੇ ਪੰਜਾਬ ਦੇ ਹੀ ਨਹੀਂ ਸਗੋਂ ਪੂਰੇ ਦੇ ਪੂਰੇ ਭਾਰਤ ਦੇ ਤਿਉਹਾਰ ਆ ਜਿਹੜੇ ਕਿਤੇ ਨਾ ਕਿਤੇ ਰੁੱਤਾਂ ਦੇ ਨਾਲ ਜੁੜੇ ਹੋਏ ਆ ਤੇ ਨਾਲ ਦੀ ਨਾਲ ਹੀ ਆ ਜਿਹੜੇ ਉਹਨਾਂ ਤਿਉਹਾਰਾਂ ਦੇ ਪਿੱਛੇ ਬਹੁਤ ਵੱਡਾ ਇਤਿਹਾਸ ਆ ਜਿਹੜਾ ਉਹ ਛੁਪਿਆ ਹੋਇਆ।
ਚੌਦਾਂ ਅਪ੍ਰੈਲ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਆ ਤੇ ਇਸ ਤੋਂ ਇੱਕ ਦਿਨ ਪਹਿਲਾਂ ਜਿਹੜਾ ਤੇਰਾਂ ਤਰੀਕ ਨੂੰ ਵਿਸਾਖੀ ਦਾ ਦਿਹਾੜਾ ਜਿਹੜਾ ਪੰਜਾਬ ਦੇ ਵਿੱਚ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈਗਾ। ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਕਈ ਕਾਲਜਾਂ ਦੇ ਵਿੱਚ ਇਸ ਸੰਬੰਧੀ ਸੈਮੀਨਾਰ ਕਰਵਾਏ ਜਾ ਰਹੇ ਹੈਗੇ। ਇਸ ਟਾਈਮ ਅਸੀਂ ਯੂਨੀਵਰਸਿਟੀ ਕਾਲਜ ਜੈਤੋ ਖੜ੍ਹੇ ਹੋਏ ਆ। ਇੱਥੇ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਸੈਮੀਨਾਰ ਦਾ ਸਬਜੈਕਟ ਆ ਜਿਹੜਾ ਉਹ ਇਹ ਰੱਖਿਆ ਗਿਆ ਕਿ ਸਿੱਖ ਧਰਮ ਦੀਆਂ ਸਿੱਖਿਆਵਾਂ ਤੇ ਨਾਲ ਹੀ ਆ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਦੀ ਸਾਡੇ ਸਮਾਜ ਨੂੰ ਦੇਣ ਕੀ ਹੈਗੀ ਆ। ਇਸ ਸਬਜੈਕਟ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਵਿਸ਼ੇਸ਼ ਤੌਰ ਦੇ ਉੱਤੇ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਿੱਖ ਧਰਮ ਤੇ ਨਾਲ ਹੀ ਆ ਜਿਹੜਾ ਵਿਸਾਖੀ ਦਾ ਦਿਹਾੜਾ ਤੇ ਨਾਲ ਹੀ ਡਾਕਟਰ ਬੀ ਆਰ ਅੰਬੇਦਕਰ, ਦੋਨਾਂ ਦੇ ਵਿੱਚ ਸਿਮਿਲੈਰਿਟੀ ਕੀ ਹੈਗੀ ਆ। ਇਸ ਦੇ ਬਾਰੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਧੀਰਜ ਕੁਮਾਰ ਜੀ ਮੌਜੂਦ ਨੇ, ਪੰਜਾਬ ਸਟੂਡੈਂਟਸ ਯੂਨੀਅਨ ਦੇ ਆਗੂ ਨੇ। ਸਵਾਗਤ ਹੈ ਬਾਈ ਜੀ।
ਸ਼ੁਕਰੀਆ।
ਅੱਛਾ ਬਾਈ ਜੀ, ਧੀਰਜ ਜੀ, ਅੱਜ ਤੁਸੀਂ ਜੋ ਪ੍ਰੋਗਰਾਮ ਕੀਤਾ ਹੈਗਾ, ਇੱਕ ਤਾਂ ਇਹ ਹੈਗਾ ਕਿ ਸਿੱਖ ਧਰਮ ਦਾ ਜੋ ਵਿਸਾਖੀ ਦਾ ਦਿਹਾੜਾ ਹੈਗਾ ਉਸ ਨੂੰ ਸਮਰਪਿਤ ਸੀਗਾ ਤੇ ਦੂਸਰਾ ਜਿਹੜਾ ਅੰਬੇਦਕਰ ਦੀ ਵਿਚਾਰਧਾਰਾ ਨੂੰ ਸਮਰਪਿਤ ਸੀਗਾ ਵੀ ਉਹਨਾਂ ਦੇ ਸਮਾਜ ਨੂੰ ਕੀ ਦੇਣ ਹੈ। ਸਵਾਲ ਇਹ ਬਣਦਾ ਹੈਗਾ ਕਿ ਦੋਨਾਂ ਵਿਚਾਰਧਾਰਾਵਾਂ ਦੇ ਵਿੱਚ ਸਿਮਿਲੈਰਿਟੀ ਕੀ ਹੈਗੀ ਆ, ਜੇ ਉਹਨਾਂ ਨੂੰ ਇੱਕ ਦੂਸਰੇ ਦੇ ਪੂਰਕ ਬਣਾਉਣਾ ਹੋਵੇ ਆਪਾਂ ਕਿਸ ਤਰੀਕੇ ਦੇ ਨਾਲ ਆ ਜਿਹੜਾ ਉਹ ਬਣਾ ਸਕਦੇ ਹਾਂ?
ਜੀ ਬਿਲਕੁਲ, ਜਦੋਂ ਅਸੀਂ ਇਤਿਹਾਸ ਦੀ ਗੱਲ ਕਰਦੇ ਹਾਂ, ਇਤਿਹਾਸ ਵਿੱਚ ਕਈ ਲਹਿਰਾਂ ਦਾ ਜ਼ਿਕਰ ਆਉਂਦਾ, ਕਈ ਵਿਅਕਤੀਆਂ ਦਾ ਜ਼ਿਕਰ ਵੀ ਆਉਂਦਾ ਨਾ, ਜਿਹਦੇ ਚੋਂ ਸਾਡੇ ਗੁਰੂ ਸਾਹਿਬਾਨ ਤੋਂ ਲੈ ਕੇ ਤੇ ਫਰੀਦ, ਕਬੀਰ ਤੱਕ, ਰਵਿਦਾਸ ਤੱਕ ਤੇ ਡਾਕਟਰ ਅੰਬੇਦਕਰ ਤੋਂ ਡਾਕਟਰ ਅੰਬੇਦਕਰ ਤੱਕ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਇੱਥੋਂ ਤੱਕ ਇਹ ਸਾਰੀਆਂ ਲੜਾਈਆਂ।
ਹੂੰ ਹੂੰ ਹੂੰ। ਹੂੰ ਜੀ।
ਅਸੀਂ ਅਕਸਰ ਕਹਿੰਦੇ ਨੇ ਕਿ ਲੜਾਈਆਂ ਜਿਹੜੀਆਂ ਇਹ ਰਾਜ ਕਰਨ ਲਈ ਰਹੀਆਂ, ਲੁੱਟ ਕਰਨ ਲਈ ਰਹੀਆਂ, ਕਿ ਲੁੱਟ ਕੌਣ ਕਰੂਗਾ, ਤੇ ਉਹਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਵਿਰੋਧ ਹੋਇਆ ਜਿਹੜੇ ਲੁੱਟੇ ਜਾ ਰਹੇ ਲੋਕ ਸੀਗੇ, ਤੇ ਉਸ ਲੁੱਟ ਖਿਲਾਫ ਕੁਝ ਲੋਕਾਂ ਨੇ ਲੜਾਈ ਲੜੀ।
ਹੂੰ
ਉਹਦੇ ਆਗੂ ਸੀ ਜਿਹੜੇ ਉਹ ਜਿਹੜੇ ਉੱਭਰ ਕੇ ਜਿਹੜੇ ਸਾਡੇ ਸਾਹਮਣੇ ਕੁਝ ਨਾਵਾਂ ਦੇ ਜ਼ਰੀਏ ਆਏ ਆ, ਜਿਹਦੇ ਚੋਂ ਜਦੋਂ ਅਸੀਂ ਗੱਲ ਕਰਦੇ ਹਾਂ ਜਿਵੇਂ ਰਵਿਦਾਸ ਸੀ, ਰਵਿਦਾਸ ਗੁਰੂ ਰਵਿਦਾਸ ਨੇ ਕਿਹਾ ਜਦੋਂ ਕਿ ਬੇਗਮਪੁਰਾ ਸ਼ਹਿਰ ਕਾ ਨਾਉ, ਦੁੱਖ ਅੰਦੋ ਨਹੀਂ ਤੈ ਠਾਓ, ਕਿ ਐਸਾ ਸ਼ਹਿਰ ਵਸਾਉਣਾ ਚਾਹੁੰਦੇ ਜਿੱਥੇ ਕੋਈ ਦੁੱਖ ਦਰਦ ਨਹੀਂ ਹੋਊਗਾ।
ਹੂੰ ਹੂੰ ਹੂੰ
ਕਬੀਰ ਜੀ ਨੇ ਕਿਹਾ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਖੇਤ। ਤਾਂ ਉਹ ਇਸ ਲੜਾਈ ਨੂੰ ਅੱਗੇ ਤੋਰਨ ਦੀ ਗੱਲ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਦੇ ਚਾਰ ਬੱਚੇ ਤੋਂ ਲੈ ਕੇ ਆਪਦੇ ਪਰਿਵਾਰ ਤੱਕ ਸਾਰਾ ਵਾਰਿਆ, ਤੇ ਉਹ ਲੜਾਈ ਇਸ ਨੂੰ ਤੋਰ ਰਹੀ ਕਿ ਜਿਹੜੀ ਲੁੱਟ ਖਿਲਾਫ ਲੜਾਈ, ਜਿਹੜੀ ਜ਼ੁਲਮ ਖਿਲਾਫ ਲੜਾਈ ਆ, ਉਹਨੂੰ ਅਸੀਂ ਅੱਗੇ ਤੋਰਨਾ। ਤੇ ਉਹ ਲੜਾਈ ਨਾ ਉਦੋਂ ਤੱਕ ਖਤਮ ਹੋਈ, ਉਸ ਤੋਂ ਬਾਅਦ ਕਰਤਾਰ ਸਿੰਘ ਸਰਾਭੇ ਦੇ ਰੂਪ 'ਚ ਹੁਣ ਊਧਮ ਸਿੰਘ ਦੇ ਰੂਪ 'ਚ, ਭਗਤ ਸਿੰਘ ਦੇ ਰੂਪ 'ਚ ਉਹ ਸਾਹਮਣੇ ਆਉਂਦੀ ਰਹੀ ਹੈ। ਤੇ ਉਸੇ ਲੜਾਈ ਨੂੰ, ਉਸੇ ਜਿਹੜੇ ਜ਼ਬਰ ਜ਼ੁਲਮ ਦੀ ਜਿਹੜੀ ਗੱਲ ਸੀ, ਜੇ ਉਹਨੂੰ ਕਿਸੇ ਮਤਲਬ ਉਹਨੂੰ ਖਤਮ ਕਰਨਾ ਸੀ ਜੇ, ਤਾਂ ਉਹਦੀ ਜਿਹੜੀ ਗੱਲ ਉਹ ਅੰਬੇਦਕਰ ਨੇ ਵੀ ਕੀਤੀ। ਤੇ ਅੰਬੇਦਕਰ ਨੇ ਉਹ ਲੜਾਈ ਉਹ ਸੰਵਿਧਾਨ ਦੇ ਰੂਪ 'ਚ, ਕਾਗਜ਼ੀ ਰੂਪ 'ਚ ਜਾਂ ਸੰਘਰਸ਼ਾਂ ਦੇ ਰੂਪ ਵਿੱਚ ਵੀ ਲੜੀ ਹੈ। ਤੇ ਉਹ ਜਿਹੜੀ ਉਹੀ ਦਿਸ਼ਾ ਜਿਹੜੀ ਉਸ ਦਿਸ਼ਾ 'ਚ ਕੋਈ ਮਤਲਬ ਆਜ਼ਾਦੀ ਤੋਂ ਬਾਅਦ ਉਹ ਜਿਹੜਾ ਸੰਘਰਸ਼ ਖਤਮ ਨਹੀਂ ਹੋਇਆ ਇਸ ਤਰ੍ਹਾਂ ਦਾ, ਉਹ ਉਦੋਂ ਬਾਅਦ ਵੀ ਚੱਲਦਾ ਰਿਹਾ, ਜਿਹੜੀ ਕਿ ਉਹ ਡਾਕਟਰ ਅੰਬੇਦਕਰ ਆਪਦੇ ਜਿਉਂਦਿਆਂ ਜੀ ਜਦੋਂ ਤੱਕ ਜਿਉਂਦੇ ਆ ਉਹ ਉਹ ਲੜਦੇ ਰਹੇ ਇਹਨਾਂ ਚੀਜ਼ਾਂ ਨੂੰ, ਜਿਹਦੇ 'ਚ ਉਹਨਾਂ ਨੇ ਸੰਵਿਧਾਨ ਵੀ ਲਿਖਿਆ, ਕਈ ਚੀਜ਼ਾਂ ਕਹੀਆਂ ਵੀ, ਜਿਹਦੇ 'ਚ ਉਹ ਡਾਕਟਰ ਅੰਬੇਦਕਰ ਨੇ ਕਿਹਾ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਹਨਾ, ਕਿ ਸੰਘਰਸ਼ ਵੀ ਕਰਨਾ ਪੈਣਾ, ਇਕੱਲਾ ਪੜ੍ਹਨ ਨਾਲ ਜਾਂ ਇਕੱਲਾ ਜੁੜਨ ਨਾਲ ਹੀ ਹੱਲ ਨਹੀਂ ਹੋਣੀਆਂ। ਉਹ ਫਿਰ ਉਹ ਸੰਘਰਸ਼ ਵਾਲੀ ਜਿਹੜੀ ਰੀਤ ਹੈ ਸਾਡੀ, ਹਨਾ, ਪੰਜਾਬ ਦੀ ਰੀਤ ਰਹੀ ਹੈ ਜਾਂ ਇਸ ਦੇਸ਼ ਦੀ ਰੀਤ ਰਹੀ ਹੈ ਜਿਹੜੀ ਕਿ ਜ਼ਬਰ ਜ਼ੁਲਮ ਨਾਲ ਸੰਘਰਸ਼ ਰਿਹਾ ਹੈਗਾ, ਉਹ ਸਾਡੇ ਸਿੱਖ ਇਤਿਹਾਸ ਦਾ ਵੀ ਸਾਰਾ ਹੈਗਾ ਤੇ ਡਾਕਟਰ ਅੰਬੇਦਕਰ ਦਾ ਵੀ ਉਸੇ ਤਰ੍ਹਾਂ ਹੈਗਾ ਤੇ ਉਹ ਹਜੇ ਵੀ ਉਸੇ ਤਰ੍ਹਾਂ ਚੱਲਦਾ ਹੁੰਦਾ ਹੈਗਾ।
ਜੀ। ਅੱਛਾ ਬਾਈ ਜੀ, ਮੇਰਾ ਸਵਾਲ ਇਹ ਸੀਗਾ ਕਿ ਸਿੱਖ ਧਰਮ ਦੇ ਵਿੱਚ ਅਜੋਕੇ ਸਮੇਂ ਦੇ ਵਿੱਚ ਭਾਵੇਂ ਇਹ ਕਿਹਾ ਗਿਆ ਹੈਗਾ ਕਿ ਸਿੱਖ ਧਰਮ ਦੇ ਵਿੱਚ ਜਿਹੜਾ ਵੀ ਬੰਦਾ ਹੈਗਾ ਉਹ ਸਿੱਖ ਹੈਗਾ, ਉਹਦਾ ਕਿਸੇ ਵੀ ਜਾਤੀ ਵਿਸ਼ੇਸ਼ ਦੇ ਨਾਲ ਕੋਈ ਸੰਬੰਧ ਨਹੀਂਗਾ, ਪਰ ਜੇਕਰ ਦੇਖਦੇ ਹੈਗੇ ਪਿੰਡਾਂ ਦੇ ਵਿੱਚ ਜਾ ਕੇ ਜੇਕਰ ਨਿਗਾਹ ਮਾਰਦੇ ਹੈਗੇ ਤੇ ਚਾਰ ਚਾਰ ਗੁਰੂ ਘਰ ਆ ਜਿਹੜੇ ਸਾਨੂੰ ਦਿਖ ਜਾਂਦੇ ਹੈਗੇ ਆ। ਰਵਿਦਾਸੀਆਂ ਦਾ ਅੱਡ ਆ, ਰਾਮਦਾਸੀਆਂ ਦਾ ਅੱਡ ਆ, ਮਜ਼੍ਹਬੀ ਸਿੱਖਾਂ ਦਾ ਅੱਡ ਆ, ਜੱਟ ਸਿੱਖਾਂ ਦਾ ਅੱਡ ਹੈਗਾ। ਜਦ ਕਿ ਉਹਨਾਂ ਨੇ ਤਾਂ ਇਹ ਕਿਹਾ ਸੀਗਾ ਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਸਾਰਿਆਂ ਨੂੰ ਇੱਕੋ ਜਿਹਾ ਪਹਿਚਾਨਣ ਦੀ ਗੱਲ ਸੀ, ਸਿੱਖ ਧਰਮ ਦੇ ਵਿੱਚ ਇਹ ਗੱਲ ਹੋਈ ਹੈਗੀ। ਪਰ ਅੰਬੇਦਕਰ ਦੀ ਵਿਚਾਰਧਾਰਾ ਇਹ ਜਿਹੜੀ ਆ ਉਹ ਸਿਰਫ ਸਿਰਫ ਉਹਨਾਂ ਨੇ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਜ਼ਿਆਦਾ ਫੋਕਸ ਰਿਹਾ ਹੈਗਾ ਉਹ ਆਮ ਤੌਰ ਦੇ ਉੱਤੇ ਜੋ ਦਲਿਤ ਕਾਸਟ ਸੀਗੀਆਂ, ਜਿੰਨੀਆਂ ਵੀ ਐਸਸੀ ਕਾਸਟ ਸੀਗੀਆਂ, ਓ ਬੀ ਸੀ ਸੀਗੀਆਂ, ਉਹਨਾਂ ਦੇ ਉੱਤੇ ਫੋਕਸ ਰਿਹਾ ਹੈਗਾ। ਕਈ ਇਹ ਵੀ ਕਹਿੰਦੇ ਹੈਗੇ ਕਿ ਜੋ ਐਸਸੀ ਸ਼ਬਦ ਨਹੀਂ ਵਰਤਣਾ ਚਾਹੀਦਾ, ਦਲਿਤ ਸ਼ਬਦ ਨਹੀਂ ਵਰਤਣਾ ਚਾਹੀਦਾ ਹੈਗਾ, ਜੋ ਕਿ ਜ਼ਿਆਦਾਤਰ ਆ ਜਿਹੜੇ ਜਿੰਨੇ ਵੀ ਅੰਬੇਦਕਰ ਰਾਈਟਸ ਇਹ ਸ਼ਬਦ ਵਰਤਦੇ ਹੈਗੇ, ਪਰ ਸਿੱਖ ਧਰਮ ਦੇ ਵਿੱਚ ਉਹ ਕਹਿੰਦੇ ਵੀ ਅਜਿਹਾ ਸ਼ਬਦ ਨਹੀਂ ਵਰਤਣਾ ਹੈਗਾ। ਕਿਵੇਂ ਸਿਮਿਲੈਰਿਟੀ ਕਰੋਗੇ, ਮੇਰਾ ਇਹ ਸਵਾਲ ਸੀਗਾ।
ਜੀ। ਜਦੋਂ ਸਿੱਖ ਧਰਮ, ਸਿੱਖ ਇਤਿਹਾਸ ਹੈ ਜਿਹੜਾ, ਉਹਦੇ ਵਿੱਚ ਵੀ ਕਾਸਟਿਜ਼ਮ ਨੂੰ ਕਿਹਾ ਗਿਆ, ਜਿਵੇਂ ਤੁਸੀਂ ਗੱਲ ਕਰਤੀ ਹੈ ਨਾ, ਡਾਕਟਰ ਅੰਬੇਦਕਰ ਨੇ ਵੀ ਉਹ ਲੜਾਈ ਅੱਗੇ ਤੋਰੀ। ਇੱਥੇ ਇਸ ਤਰ੍ਹਾਂ ਦੀ ਜਿਹੜੀ ਪੋਲਿਟਿਕਸ ਸੀ, ਜਿਹੜੀ ਮੈਂ ਅੱਗੇ ਕਰ ਗੱਲ ਕਰ ਰਿਹਾ ਕਿ ਜਿਹੜੀ ਲੁੱਟ ਕਰਨ ਵਾਲੀ ਪੋਲਿਟਿਕਸ, ਜਿਨ੍ਹਾਂ ਨੇ ਰਾਜ ਕਰਨਾ, ਉਹਨਾਂ ਨੂੰ ਸੂਟ ਬਹੁਤ ਕਰਦਾ ਕਿ ਇਹ ਜਾਤ ਪਾਤ ਸਿਸਟਮ ਇਸ ਤਰ੍ਹਾਂ ਬਣਿਆ ਰਹੇ। ਲੋਕਾਂ ਨੂੰ ਉਹ ਜਾਤਾਂ ਦੇ ਵਿੱਚ ਵੰਡ ਕੇ ਧਰਮਾਂ ਦੇ ਵਿੱਚ ਵੰਡਣਾ ਚਾਹੁੰਦੇ ਸੀ, ਉਹਨਾਂ ਨੇ ਵੰਡਿਆ ਤੇ ਉਸ ਤੋਂ ਬਾਅਦ ਉਹਨੂੰ ਬਣਾਈ ਰੱਖਣ ਲਈ ਪੂਰਾ ਜ਼ੋਰ ਲਾਇਆ, ਜਿਹਦੇ ਚੋਂ ਜਦੋਂ ਇਹ ਸਟਰਗਲਾਂ ਰਹੀਆਂ, ਜਾਤੀ ਸਿਸਟਮ ਦੇ ਖਿਲਾਫ ਸਟਰਗਲਾਂ ਸੀ, ਬੰਦੇ ਨੂੰ ਬੰਦਾ ਸਮਝਣ ਦੀ ਜੋ ਸਟਰਗਲ ਸੀ, ਹਨਾ, ਇਹ ਜਦੋਂ ਏਕਤਾ ਦੀ ਗੱਲ ਕੀਤੀ, ਇੱਕ ਤਰ੍ਹਾਂ ਦਾ ਮਤਲਬ ਇਸ ਤਰ੍ਹਾਂ ਦਾ ਸਿਸਟਮ ਹੋਵੇ ਤਾਂ ਉਹਦੇ ਵਿੱਚ ਇਸ ਜਿਹੜਾ ਲੁੱਟ ਲੁੱਟ ਕਰਨ ਦੀ ਧਿਰ ਸੀ ਜਿਹਨੂੰ ਇਹ ਸੂਟ ਨਹੀਂ ਬੈਠਦਾ ਗਾ, ਉਹਨੇ ਆਪਦਾ ਪੂਰਾ ਜ਼ੋਰ ਲਾਇਆ ਕਿ ਇਹ ਚੀਜ਼ਾਂ ਨਾ ਹੋਣ। ਜਿਹਦੇ ਚੋਂ ਜਿਵੇਂ ਡਾਕਟਰ ਅੰਬੇਦਕਰ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਡਾਕਟਰ ਅੰਬੇਦਕਰ ਹੋਰੀ ਉਹਨਾਂ ਨੇ ਇੱਕ ਵਾਰ ਮੰਦਰ ਦੇ ਬਾਹਰ ਤੇ ਧਰਨਾ ਲਾਇਆ ਜਦੋਂ ਅਮਰਾਵਤੀ ਪੂਨੇ ਵਾਲੀ ਜਿਹੜੀ ਘਟਨਾ ਕਿ ਮੰਦਰ ਦੇ ਵਿੱਚ ਪਰਮਿਸ਼ਨ ਨਹੀਂ ਸੀ, ਇਜਾਜ਼ਤ ਨਹੀਂ ਸੀ ਕਿਸੇ ਦਲਿਤ ਨੂੰ ਜਾਣ ਦੀ। ਉਹਨਾਂ ਨੇ ਇੱਕ ਸੌ ਪੱਚੀ ਬੰਦੇ ਤੇ ਪੱਚੀ ਔਰਤਾਂ ਲੈ ਕੇ ਉੱਥੇ ਡੇਢ ਮਹੀਨੇ ਧਰਨਾ ਚਲਾਇਆ ਪੱਕਾ, ਤੇ ਇਹ ਕਿਹਾ ਕਿ ਅਸੀਂ ਅਸੀਂ ਮੂਰਤੀ ਪੂਜਾ ਵਿੱਚ ਵਿਸ਼ਵਾਸ ਨਹੀਂ ਕਰਦੇ, ਅਸੀਂ ਮੂਰਤੀ ਪੂਜਾ ਕਰਨ ਲਈ ਨਹੀਂ ਇੱਥੇ ਬੈਠੇ, ਅਸੀਂ ਸਿਰਫ ਆਪਦੇ ਬਰਾਬਰੀ ਦੇ ਅਧਿਕਾਰ ਲੈਣ ਲਈ ਬੈਠੇ ਹਾਂ ਇੱਥੇ।
ਜੀ।
ਜਿਨ੍ਹਾਂ ਨੇ ਕਿਹਾ ਕਿ ਮੂਰਤੀ ਪੂਜਾ ਨਹੀਂ ਹੋਣੀ ਚਾਹੀਦੀ, ਉਹਨਾਂ ਦੀਆਂ ਅੱਜ ਮੂਰਤੀਆਂ ਪੂਜੀਆਂ ਜਾਂਦੀਆਂ ਹਨਾ, ਉਹਨਾਂ ਦੇ ਫੁੱਲਾਂ ਦੇ ਹਾਰ ਤੋਂ ਲੈ ਕੇ ਸਾਰਾ ਕੁਝ ਕੀਤਾ ਜਾ ਰਿਹਾ। ਜਿਨ੍ਹਾਂ ਨੇ ਇਹ ਕਿਹਾ ਕਿ ਇੱਥੇ ਜਾਤ ਪਾਤ ਨਹੀਂ ਹੋਣੀ ਚਾਹੀਦੀ, ਉਹਦੇ ਉਹਦੇ ਤੇ ਕਾਨੂੰਨ ਬਣਾਏ ਤੇ ਸਾਰਾ ਕੁਝ ਕੀਤਾ ਹਨਾ, ਜਿਹਦੇ 'ਚੋਂ ਸਾਡੇ ਧਾਰਮਿਕ ਗ੍ਰੰਥ ਵੀ ਹੈ ਹਨਾ, ਧਾਰਮਿਕ ਗ੍ਰੰਥਾਂ 'ਚ ਵੀ ਗੱਲਾਂ ਲਿਖੀਆਂ ਗਈਆਂ, ਪਰ ਉਹ ਜਿਹੜੀ ਧਾਰਮਿਕ ਉਹ ਸਾਰੀਆਂ ਚੀਜ਼ਾਂ ਹੀ ਜਾਤ ਪਾਤ ਨੂੰ ਜਿਹੜਾ ਖੰਡਨ ਸੀਗਾ, ਜਿਹੜਾ ਜਾਤ ਪਾਤ ਦਾ ਖੰਡਨ ਕਰਦੀਆਂ ਚੀਜ਼ਾਂ, ਉਹ ਖਤਮ ਕੀਤੀਆਂ, ਉਹਨੂੰ ਉਸੇ ਤਰ੍ਹਾਂ ਬਣਾਇਆ ਰੱਖਿਆ ਤਾਂ ਜੋ ਜਿਹੜੀਆਂ ਰਾਜਨੀਤਿਕ ਰੋਟੀਆਂ ਜਿਹੜੀਆਂ ਸਿੱਕੀਆਂ ਜਾ ਸਕਣ। ਅੱਜ ਵੀ ਤੁਸੀਂ ਦੇਖੋਗੇ ਦੇਸ਼ ਦੇ ਵਿੱਚ ਜੇ ਕਈ ਚੀਜ਼ਾਂ ਜਿਹੜੀਆਂ ਇਸ ਗੱਲ ਤੇ ਮਤਲਬ ਲੜਾਇਆ ਜਾ ਸਕਦਾ, ਲੋਕਾਂ ਨੂੰ ਦੰਗੇ ਤੱਕ ਭੜਕਾਏ ਜਾ ਸਕਦੇ ਆ ਕਿ ਤੁਸੀਂ ਫਲਾਣੀ ਜਾਤ ਦੇ ਆ, ਤੁਹਾਡੀ ਜਾਤ ਤੇ ਆਹ ਹੋ ਗਿਆ ਹੈਗਾ, ਤੇ ਇਹੀ ਲੜਾਈ ਦਿੱਤੀ ਵੀ ਜਾ ਰਹੀ ਹੈ ਸਾਨੂੰ। ਅੱਜ ਵੇਖੋ ਤੁਸੀਂ, ਜਾਤ ਪਾਤ ਦੇ ਨਾਂ ਤੇ ਲੜਾਈ ਦਿੱਤੀ ਜਾ ਰਹੀ ਹੈ। ਸਾਨੂੰ ਇਹ ਕਿਹਾ ਜਾ ਰਿਹਾ ਹੈ ਰਿਜ਼ਰਵੇਸ਼ਨ ਬਚਾਓ ਹਨਾ, ਜਦ ਕਿ ਰਿਜ਼ਰਵੇਸ਼ਨ ਬਚੀ ਨਹੀਂ ਹੈਗੀ। ਪ੍ਰਾਈਵੇਟ ਸਰਕਾਰੀ ਸੰਸਥਾਵਾਂ ਨਹੀਂ ਜਦੋਂ ਬਚਣੀਆਂ ਤੇ ਰਿਜ਼ਰਵੇਸ਼ਨ ਵੈਸੇ ਹੀ ਖਤਮ ਹੋ ਰਹੀ ਹੈਗੀ ਆ। ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਖਤਮ ਹੋ ਗਈ ਹੈ ਨਾ, ਖਤਮ ਹੋਣ ਕਿਨਾਰੇ ਆ ਬਿਲਕੁਲ। ਕੁਛ ਕੁਛ ਕਾਲਜਾਂ 'ਚ ਕਿਤੇ ਮਿਲਦੀ ਆ ਤਾਂ ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਪੈਸਾ ਆਉਣਾ ਨਹੀਂ ਆਉਣਾ ਇਹ ਪਤਾ ਹੀ ਨਹੀਂ ਹੈ ਕਿਸੇ ਨੂੰ। ਵਿਦਿਆਰਥੀ ਫੀਸਾਂ ਭਰ ਰਹੇ ਆ। ਉਹ ਜਿਹੜਾ ਪੂਰੇ ਦਾ ਪੂਰਾ ਪ੍ਰਬੰਧ ਸੀ, ਉਹ ਜਿੱਥੇ ਸਹੂਲਤ ਦੇਣੀ ਸੀ ਇਸ ਤਰ੍ਹਾਂ ਉਹ ਨਹੀਂ ਦੇਣੀ ਅਸੀਂ। ਪਰ ਇਸ ਸਿਸਟਮ ਵਿੱਚ ਜਾਤੀ ਸਿਸਟਮ ਵੀ ਬਣਾ ਕੇ ਰੱਖਣਾ, ਉਹਨੂੰ ਅਸੀਂ ਕੁਝ ਕਹਿਣਾ ਵੀ ਨਹੀਂਗਾ। ਤੇ ਜਿਹੜੀ ਉਹ ਡਾਕਟਰ ਅੰਬੇਦਕਰ ਨੇ ਗੱਲ ਕੀਤੀ ਕਿ ਜੇ ਜਾਤਾਂ ਚੋਂ ਨਿਕਲਣਾ ਹੈਗਾ ਤਾਂ ਇਹ ਛੋਟੀਆਂ ਜਾਤਾਂ ਕੋਲ ਸਹੂਲਤਾਂ ਦੇਣੀ, ਮੈਂ ਉਹ ਸਹੂਲਤਾਂ 'ਚ ਕੱਟ ਲੱਗਿਆ ਹੈਗਾ ਪਿਛਲੇ ਸਮਿਆਂ ਤੋਂ। ਉਹਨਾਂ ਨੇ ਕਿਹਾ ਅੰਤਰਜਾਤੀ ਵਿਆਹ ਹੋਣੇ ਚਾਹੀਦੇ ਆ ਹਨਾ, ਜਿਹੜਾ ਕਿ ਵੱਡਾ ਉਹਨਾਂ ਨੇ ਕਿਹਾ ਜਾਤ ਪਾਤ ਕੱਲੀ ਇਸ ਰਿਜ਼ਰਵੇਸ਼ਨ ਨਾਲ ਨਹੀਂ ਖਤਮ ਹੋਣੀਗੀ, ਅੰਤਰਜਾਤੀ ਵਿਆਹ ਹੋਣੇ ਚਾਹੀਦੇ ਸੀ, ਕੁਝ ਹੋਰ ਗੱਲਾਂ ਸੀ। ਉਹ ਅੰਤਰਜਾਤੀ ਵਿਆਹ ਤੇ ਅੱਜ ਵੀ ਹਨਾ ਕਤਲ ਤੱਕ ਹੋ ਜਾਂਦਾ ਹੈਗਾ ਤੇ ਲੋਕ ਹਜੇ ਵੀ ਤਿਆਰ ਨਹੀਂਗੇ ਹਨਾ। ਉਹ ਕਿਤੇ ਨਾ ਕਿਤੇ ਉਹ ਜਿਹੜੀ ਡਾਕਟਰ ਅੰਬੇਦਕਰ ਦੀ ਸੋਚ ਸੀ ਜਾਂ ਸਾਡੇ ਜਿਹੜੀ ਸਿੱਖ ਇਤਿਹਾਸ ਦੀ ਸਿੱਖ ਲਹਿਰ ਦੀ ਸੋਚ ਸੀ, ਉਹ ਨਹੀਂ ਪੂਰੀ ਪੂਰੀ ਕਰਨ ਦਿੱਤੀ ਹੈਗੀ। ਜਿੰਦਾ ਜਿਹਦੇ ਚੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਪਿਛਲੇ ਦਿਨੀ ਜਿਹੜਾ ਅੰਬੇਦਕਰ ਦੀਆਂ ਲਾਈਨਾਂ ਤੱਕ ਜਿਹੜੀਆਂ ਸਿਲੇਬਸਾਂ ਵਿੱਚੋਂ ਕੱਢੀਆਂ ਗਈਆਂ ਹੈਗੀਆਂ, ਕਿ ਜਿਹੜਾ ਇਸ ਤਰ੍ਹਾਂ ਦੇ ਅੰਦੋਲਨ ਸੀਗੇ ਜਾਂ ਡਾਕਟਰ ਅੰਬੇਦਕਰ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੀ ਉਹ ਸਿਲੇਬਸ ਵਿੱਚੋਂ ਕੱਢੀਆਂ ਗਈਆਂ ਤਾਂ ਜੋ ਤੁਸੀਂ ਜਾਂ ਮੇਰੇ ਵਰਗੇ ਲੋਕ ਇਹਨਾਂ ਚੀਜ਼ਾਂ 'ਚ ਉਲਝੇ ਰਹਿਣ, ਕਿ ਤੁਸੀਂ ਇਸ ਜਾਤ ਪਾਤ ਨੂੰ ਵੀ ਮੰਨਦੇ ਰਹੋ, ਤੁਸੀਂ ਇੱਕ ਦੂਸਰੇ ਨਾਲ ਲੜਦੇ ਝਗੜਦੇ ਰਹੋ, ਤੁਹਾਨੂੰ ਪਤਾ ਨਾ ਲੱਗ ਸਕੇ ਕਿ ਸਾਡੀ ਲੜਾਈ ਕਿਸ ਤਰ੍ਹਾਂ ਦੀ ਹੈ। ਆ ਸਾਡੀ ਲੜਾਈ ਲੁੱਟ ਖਿਲਾਫ ਹੋਣੀ ਚਾਹੀਦੀ ਸੀ, ਸਾਡੀ ਲੜਾਈ ਦਾਬੇ ਖਿਲਾਫ ਹੋਣੀ ਚਾਹੀਦੀ ਸੀ, ਪਰ ਉਹ ਸਾਡੀ ਲੜਾਈ ਉਹ ਧਰਮਾਂ ਤੇ ਜਾਤਾਂ ਦੇ ਵਿੱਚ ਬਣ ਗਈ ਹੈ ਤੇ ਉਹ ਸਰਕਾਰ ਨੂੰ ਬਹੁਤ ਵਧੀਆ ਸੂਟ ਕਰਦੀ ਹੈ ਗੱਲ, ਇਸ ਲਈ ਉਹਨਾਂ ਨੇ ਬਣਾ ਕੇ ਰੱਖੀ ਹੈ। ਤੇ ਉਹ ਜਿਹੜੀਆਂ ਚੀਜ਼ਾਂ ਸਾਡੇ ਮਨਾਂ ਵਿੱਚੋਂ, ਸਾਡੇ ਸਿਲੇਬਸਾਂ ਵਿੱਚੋਂ, ਸਾਡੀਆਂ ਇਤਿਹਾਸਕ ਚੀਜ਼ਾਂ ਵਿੱਚੋਂ ਜਿਹੜੀਆਂ ਉਸ ਤਰ੍ਹਾਂ ਦੇ ਅੰਦੋਲਨ ਸੀ ਉਹ ਸਾਰਾ ਕੁਝ ਕੱਢਿਆ ਹੋਇਆ ਤੇ ਲੋਕਾਂ ਨੂੰ ਦੱਸਣ ਹੀ ਨਹੀਂ ਦੱਸਣ ਹੀ ਨਹੀਂ ਦਿੱਤਾ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਸਕਦੀਆਂ ਹੈਗੀਆਂ। ਮਨੁੱਖ ਇੱਕ ਤਰ੍ਹਾਂ ਦਾ ਹੈਗਾ, ਜਿਹੜੀ ਗੁਰਬਾਣੀ ਦੀਆਂ ਤੁਕਾਂ ਜਾਂ ਡਾਕਟਰ ਅੰਬੇਦਕਰ ਦੀਆਂ ਚੀਜ਼ਾਂ ਉਹ ਦੱਸਣ ਨਹੀਂ ਦਿੱਤੀਆਂ, ਪਹੁੰਚਣ ਪਹੁੰਚਾਉਣ ਹੀ ਨਹੀਂ ਦਿੱਤੀਆਂ ਲੋਕਾਂ ਤੱਕ।
ਜੀ ਅੱਛਾ ਬਾਈ ਜੀ, ਆਪਾਂ ਜਦੋਂ ਗੱਲਬਾਤ ਕਰਦੇ ਹੈਗੇ ਵੀ ਸਮਾਜ ਦੇ ਵਿੱਚ ਇਕਸਾਰਤਾ ਲੈ ਕੇ ਆਉਣੀ ਹੈਗੀ ਆ ਹਨਾ, ਵੀ ਦੇਸ਼ ਆਜ਼ਾਦ ਵੀ ਹੋਇਆ, ਬਹੁਤ ਸਾਰੇ ਸਾਧਨਾਂ ਜਿਹੜੇ ਹੁਣ ਆਧੁਨਿਕ ਤੋਂ ਆਧੁਨਿਕ ਸਾਧਨ ਆ ਰਹੇ ਹੈਗੇ ਆ, ਮਨੁੱਖ ਆ ਜਿਹੜਾ ਤਰੱਕੀ ਦੇ ਵੱਲ ਵੱਧਦਾ ਜਾ ਰਿਹਾ ਹੈਗਾ। ਹੁਣ ਇਹ ਕਿਹਾ ਜਾਂਦਾ ਹੈਗਾ ਕਿ ਬਹੁਤ ਸਾਰੇ ਲੋਕ ਇਹ ਦਾਅਵਾ ਕਰਦੇ ਹੈਗੇ ਕਿ ਅਸੀਂ ਸਮਾਜ ਦੇ ਵਿੱਚ ਇਕਸਾਰਤਾ ਲੈ ਕੇ ਆਉਣੀ ਹੈਗੀ ਆ, ਵੀ ਸਾਰੇ ਲੋਕਾਂ ਨੂੰ ਬਰਾਬਰ ਕਰਨਾ ਹੈਗਾ, ਪਰ ਜਾਤਾਂ ਪਾਤਾਂ ਹਾਲੇ ਤੀਕ ਉਵੇਂ ਪਈਆਂ ਹੈਗੀਆਂ। ਜਾਤ ਪਾਤ ਕਿਵੇਂ ਖਤਮ ਹੋ ਸਕਦੀ ਹੈਗੀ ਹੈ? ਕੀ ਕੀ ਇਹਦਾ ਰੋਡ ਮੈਪ ਕੀ ਹੋ ਸਕਦਾ ਹੈਗਾ? ਕੀ ਕੀ ਕਿਵੇਂ ਹੱਲ ਦੇਖਦੇ ਹੈਗੇ ਇਹਦਾ?
ਬਰਾਬਰਤਾ, ਜਦੋਂ ਇਹ ਬਰਾਬਰਤਾ ਦੀ ਗੱਲ ਕਰਦੇ ਹਾਂ, ਅਸੀਂ ਵੀ ਕਹਿੰਦੇ ਹਾਂ ਸਭ ਕੋਈ ਬਰਾਬਰ ਹੋਣਾ ਚਾਹੀਦਾ। ਕਈ ਵਾਰ ਵੇਖਣ ਨੂੰ ਲੱਗਦਾ ਕਿ ਸ਼ਾਇਦ ਛੇ ਫੁੱਟ ਵਾਲੇ ਨੂੰ ਵੱਢ ਕੇ ਪੰਜ ਫੁੱਟ ਦਾ ਸਾਰਿਆਂ ਨੂੰ ਬਰਾਬਰ ਕਰ ਦੇਣਾ, ਹਨਾ। ਬਰਾਬਰਤਾ ਇਹ ਨਹੀਂ ਹੈਗੀ ਸੀ, ਹਨਾ। ਸਾਨੂੰ ਇਸ ਤਰ੍ਹਾਂ ਪੇਸ਼ ਕੀਤੀਆਂ ਗਈਆਂ ਕੁਝ ਗੱਲਾਂ ਵੀ ਬਰਾਬਰਤਾ ਹੀ ਹੁੰਦੀ ਹੈ। ਪਰ ਡਾਕਟਰ ਅੰਬੇਦਕਰ ਨੇ ਵੀ ਕਿਹਾ ਸੀ ਕਿ ਬਰਾ ਲੋਕਤੰਤਰ ਦਾ ਮਤਲਬ ਹੋਊਗਾ ਜਦੋਂ ਆਰਥਿਕ, ਰਾਜਨੀਤਿਕ ਤੇ ਸਮਾਜਿਕ ਤੌਰ ਤੇ ਬਰਾਬਰਤਾ ਹੋਊਗੀ।
ਹੂੰ
ਤੇ ਉਹ ਚੀਜ਼ਾਂ ਲਈ ਅੱਜ ਦੇਖੋ ਤੁਸੀਂ ਕਿ ਪਿਛਲੇ ਦਿਨੀ ਅੰਬਾਨੀ ਦੇ ਮੁੰਡੇ ਦਾ ਜਿਹੜਾ ਛੁਹਾਰਾ ਸੀਗਾ, ਉਹਦੇ ਵਿੱਚ ਕਿੰਨਾ ਜ਼ਿਆਦਾ ਪੈਸਾ ਖਰਚਿਆ ਗਿਆ। ਜੋ ਜੋ ਵਿਅਕਤੀ ਕੋਈ ਕੰਮ ਨਹੀਂ ਕਰਦਾ, ਜਿਹਦੇ ਕੋਲ ਮਤਲਬ ਉਹਦਾ ਜਿਹੜਾ ਮੁੰਡਾ ਵੀ ਹੈ, ਉਹ ਵੀ ਉਹਦੀ ਸਿਹਤ ਵੀ ਦੇਖ ਕੇ ਇਸ ਤਰ੍ਹਾਂ ਲੱਗਦਾ ਕਿ ਤੁਰਨ ਵੀ ਨਹੀਂ ਜਾਂਦਾ ਹੋਊਗਾ ਉਹ ਬੰਦਾ, ਤੇ ਉਹਨਾਂ ਕੋਲੇ ਦੁਨੀਆ ਜਹਾਨ ਦਾ ਪੈਸਾ ਪਿਆ ਹੈਗਾ। ਇੱਕ ਪਾਸੇ ਉਹ ਲੋਕ ਜਿਨ੍ਹਾਂ ਨੇ ਦੇਸ਼ ਦਾ ਸਾਰਾ ਕੁਝ ਬਣਾਇਆ, ਵੱਡੀਆਂ ਬਿਲਡਿੰਗਾਂ ਤੋਂ ਲੈ ਕੇ ਹਨਾ ਵੱਡੇ ਵੱਡੇ ਹਸਪਤਾਲ, ਵੱਡੇ ਵੱਡੇ ਕਾਲਜ ਤੱਕ ਬਣਾਏ, ਵੱਡੀਆਂ ਕਾਰਾਂ ਤੋਂ ਲੈ ਕੇ ਏਸੀ ਤੱਕ ਤੇ ਮੈ- ਦਵਾਈਆਂ ਤੱਕ ਬਣਾਈਆਂ, ਉਹ ਆਪਦੇ ਬੱਚਿਆਂ ਦਾ ਇਲਾਜ ਨਹੀਂ ਉਹਨਾਂ ਕਾ ਹਸਪਤਾਲਾਂ 'ਚ ਕਰਾ ਸਕਦੇ, ਉਹਨਾਂ ਕਾਲਜਾਂ 'ਚ ਆਪਦੇ ਬੱਚੇ ਨਹੀਂ ਪੜ੍ਹਾ ਸਕਦੇ, ਉਹਨਾਂ ਦਵਾਈਆਂ, ਉਹਨਾਂ ਕਾਰਾਂ, ਉਹਨਾਂ ਏਸੀਆਂ ਨੂੰ ਵਰਤ ਨਹੀਂ ਸਕਦੇ ਹੈਗੇ। ਇਸ ਤਰ੍ਹਾਂ ਦੀ ਹਾਲਤ ਜੇ ਕਿਸੇ ਨੇ ਕੀਤੀ ਹੈ ਤਾਂ ਇੱਥੋਂ ਦੇ ਸਿਸਟਮ ਨੇ ਕੀਤੀ ਹੈ, ਜਿਹੜਾ ਇੱਥੇ ਉਹਨਾਂ ਨੂੰ ਪ੍ਰਫੁੱਲਿਤ ਕਰਦਾ, ਜਿਹੜੇ ਇੱਥੇ ਲੁੱਟ ਵਾਲਾ ਸਿਸਟਮ ਬਣਾ ਕੇ ਰੱਖਣਾ। ਉਸ ਤਰ੍ਹਾਂ ਦੀਆਂ ਨੀਤੀਆਂ ਆਉਂਦੀਆਂ, ਆਰਥਿਕ ਨੀਤੀ ਉਸ ਤਰ੍ਹਾਂ ਦੀ ਆ ਰਹੀ ਹੈ, ਸਮਾਜਿਕ ਤੇ ਰਾਜਨੀਤਿਕ ਨੀਤੀ ਵੀ ਇਸ ਤਰ੍ਹਾਂ ਦੀ ਹੈ। ਰਾਜਨੀਤੀ ਵਿੱਚ ਵੀ ਉਹੀ ਬੰਦਾ ਟਿਕੂਗਾ ਜਿਹੜਾ ਉੱਥੇ ਇਹਨਾਂ ਦੀ ਗੱਲ ਕਰੂਗਾ, ਜਿਹੜੇ ਲੁੱਟ ਕਰਨ ਵਾਲੇ ਆ ਉਹਨਾਂ ਦੀਆਂ ਨੀਤੀਆਂ ਨੂੰ ਜੇ ਕੋਈ ਅੱਗੇ ਵਧਾਊਗਾ ਤਾਂ ਉਹਨਾਂ ਦੀ ਗੱਲ ਕੀਤੀ ਜਾਣੀ ਆ, ਨਹੀਂ ਤਾਂ ਉਹਨੂੰ ਪਿੱਛੇ ਹਟਾ ਦਿੱਤਾ ਜਾਂਦਾ, ਜਿਹਦੇ ਚੋਂ ਅਸੀਂ ਕਈ ਸਾਰੀਆਂ ਐਗਜ਼ਾਮਪਲਾਂ ਦੇਖੀਆਂ ਵੀ ਹੈਗੀਆਂ। ਰਾਜਨੀਤੀ ਸਮਾਜਿਕ ਤੌਰ ਤੇ ਜੋ ਗੱਲ ਕਰਦੇ ਆ ਤਾਂ ਜਿਹੜਾ ਇਹ ਜਾਤ ਪਾਤ ਵਾਲਾ ਸਿਸਟਮ ਵੀ ਇਸੇ ਤਰ੍ਹਾਂ ਬਣਾ ਕੇ ਰੱਖਣਾ। ਆਰਥਿਕ ਤੌਰ ਤੇ ਜਦੋਂ ਗੱਲ ਹੋਣੀ ਹੈ ਤਾਂ ਉਹ ਜਿਹੜਾ ਉਹ ਜਿਹੜਾ ਅਮੀਰ ਗਰੀਬ ਦਾ ਪਾੜਾ ਹੈਗਾ ਉਹ ਵੀ ਨਹੀਂ ਖਤਮ ਕਰਨਾ ਸੀ, ਨਾ ਉਹਦੇ ਵੱਲ ਗੱਲ ਵੀ ਨਹੀਂ ਤੋਰਨੀ।
ਹੂੰ
ਕਿਤੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਜਾਂਦੀ। ਉਸ ਦੌਰ ਦੇ ਵਿੱਚ ਇਹ ਕਹਿ ਦੇਣਾ ਕਿ ਅਸੀਂ ਬਰਾਬਰ ਕਰਾਂਗੇ, ਕਿਸੇ ਵੱਲੋਂ ਹੀ, ਕਿਸੇ ਸਰਕਾਰ ਵੱਲੋਂ ਇਹਨੇ ਬਰਾਬਰਤਾ ਹੋਣੀ ਚਾਹੀਦੀ ਹੈ ਨਾ, ਤੇ ਨੀਤੀਆਂ ਪਰ ਇਸ ਤਰ੍ਹਾਂ ਦੀਆਂ ਲੈ ਕੇ ਨਹੀਂ ਆਉਣੀਆਂ ਨਾ। ਦੋ ਚੀਜ਼ਾਂ ਹੁੰਦੀਆਂ, ਨੀਅਤ ਤੇ ਨੀਤੀ ਦੀ ਗੱਲ। ਜਦੋਂ ਸਾਡੀ ਦੋਵੇਂ ਚੀਜ਼ਾਂ ਹੀ ਨਹੀਂ ਇਹਨਾਂ ਦੀਆਂ ਹੈਗੀਆਂ, ਨਾ ਤਾਂ ਇਹਨਾਂ ਦੀ ਕੋਈ ਨੀਅਤ ਆ ਕਿ ਸਾਰਿਆਂ ਨੂੰ ਬਰਾਬਰ ਕੀਤਾ ਜਾਵੇ ਜਾਂ ਸਾਰੇ ਲੋਕ ਇਕੱਠੇ ਮਿਲ ਜੁਲ ਕੇ ਰਹਿਣ, ਤੇ ਨਾ ਹੀ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਨੀਤੀ ਆਉਂਦੀ ਹੈ। ਤੇ ਇਹ ਬ- ਬਿਲਕੁਲ ਗੱਲ ਸਾਨੂੰ ਨੀਅਤ ਤੇ ਨੀਤੀ ਤੇ ਖੜੀ ਹੈ। ਨੀਤੀ ਤੋਂ ਸਾਨੂੰ ਕਲੀਅਰ ਹੋ ਜਾਂਦੀ ਹੈ ਗੱਲ ਕਿ ਉਹਨਾਂ ਦੀ ਨੀਅਤ ਨਹੀਂ ਹੈਗੀ ਇਸ ਤਰ੍ਹਾਂ ਦੀ।
ਜੀ।